ਮਿੱਤਰੋ, ਟਾਈਮ ਦੀ ਗੱਲ ਕਰੀਏ, ਟਾਈਮ ਬਹੁਤ ਘੱਟ ਰਹਿ ਗਿਆ। ਬੁਲਟ ਤੋਂ ਲੈ ਕੇ ਗਿਆਰਾਂ ਇਨਾਮ ਤਾਂ ਤੁਹਾਨੂੰ ਜਮਾ ਫ੍ਰੀ ਦੇ ਵਿੱਚ ਹੀ ਮਿਲਣਗੇ। ਲੈ ਇਨਾਮ ਚ ਮਿੱਤਰੋ ਥਾਰ ਆ four by two, ਚਾਹੇ ਲੈ ਜਾਓ ਟਰੈਕਟਰ four by four, ਚਾਹੇ ਲੈ ਜਾਓ ਸਕਾਰਪੀਓ, ਤੇ ਬਚਦੀ ਰਾਸ਼ੀ ਸਾਰੀ ਗਊਸ਼ਾਲਾ ਤੇ ਚੰਗੇ ਕੰਮਾਂ ਦੇ ਉੱਤੇ ਹੀ ਲੱਗ।
four by four truck. ਹਾਂਜੀ, ਆਪਣਾ ਨੰਬਰ ਆ ਜੀ ਸੱਤ ਸੌ ਪੂਰਾ ਛਿਆਨਵੇਂ ਸਤਵੰਜਾ ਪੰਜ ਸੌ ਉਨਾਨਵੇਂ।
ਹਾਂਜੀ,
ਟਿਕਟ ਰੇਟ ਤਿੰਨ ਸੌ ਦੀ ਇੱਕ ਹੈ, ਪੰਜ ਸੌ ਦੀਆਂ ਤਿੰਨ ਹੈ, ਹਜ਼ਾਰ ਦੀਆਂ ਅੱਠ ਹੈ, ਦੋ ਹਜ਼ਾਰ ਦੀਆਂ ਵੀਹ ਹੈ, ਚਾਰ ਹਜ਼ਾਰ ਦੀਆਂ ਚੁਤਾਲੀ ਹੈ, ਪੰਜ ਹਜ਼ਾਰ ਦੀਆਂ ਸੱਠ ਹੈ।
ਪੁੰਨ ਤੇ ਫਲੀਆਂ ਵਾਲਾ ਕੰਮ ਹੀ ਆ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਤਾਂ ਆਪਾਂ ਖੜੇ ਆ ਮਿੱਤਰੋ ਬਾਬਾ ਬੋਰੇ ਵਾਲਾ ਕਲੱਬ ਕੋਟਲੀ ਅਬਲੂ ਦੇ ਵਿੱਚ, ਤੇ ਵੀਰਾਂ ਦਾ ਮਿੱਤਰੋ ਤੀਜਾ ਲੱਕੀ ਡਰਾ ਚੱਲ ਰਿਹਾ। ਤੇ ਇਸ ਨੂੰ ਦੱਸ ਦਈਏ, ਪਹਿਲਾਂ ਵੀਰਾਂ ਨੇ ਦੋ ਲੱਕੀ ਡਰਾ ਕੱਢਿਆ ਤੇ ਜਿਨ੍ਹਾਂ ਦਾ ਹਿਸਾਬ ਕਿਤਾਬ ਬਾਈਆਂ ਨੇ ਇੱਧਰ ਲਾਇਆ ਪਿਆ ਮਿੱਤਰੋ। ਆਹ ਚਾਰ ਸੌ ਫੁੱਟ ਲੰਬਾ ਸ਼ੈੱਡ ਆ, ਇਹ ਪਾਇਆ ਬਾਈਆਂ ਨੇ, ਗਾਵਾਂ ਵਾਲੀ ਫਰਸਾਂ ਲਾਈਆਂ, ਬਾਥਰੂਮ ਤੇ ਟਰੈਕਟਰ ਦਿੱਤਾ, ਹੜ੍ਹਾਂ ਵੇਲੇ ਮਿੱਤਰੋ ਡੀਜ਼ਲ ਦੀ ਸੇਵਾ ਕੀਤੀ ਹੈ। ਤੇ ਇਸ ਡਰਾ ਦੇ ਵਿੱਚੋਂ ਵੀ ਜਿੰਨੀ ਸਾਰੀ ਰਕਮ ਇਕੱਠੀ ਹੋਣੀ ਆ, ਸਾਰੀ ਗਊਸ਼ਾਲਾ ਤੇ ਲੱਗੂ ਜੀ।
ਹਾਂਜੀ ਹਾਂਜੀ ਗਊਸ਼ਾਲਾ ਲੱਗੀ।
ਸਾਰੀ ਦੀ ਸਾਰੀ ਰਕਮ ਮਿੱਤਰੋ ਗਊਸ਼ਾਲਾ ਦੇ ਉੱਤੇ ਹੀ ਲਗਾਈ ਜਾਊਗੀ। ਤੇ ਇਹਦੇ ਵਿੱਚ ਕਿੰਨੇ ਇਨਾਮ ਰੱਖਦੇ ਹੋ?
ਇਹ ਚ ਆਪਣੇ ਟੋਟਲ ਇੱਕ ਸੌ ਇੱਕ ਇਨਾਮ ਹੈ। ਇਹ ਚ ਪਹਿਲਾ ਇਨਾਮ ਥਾਰ ਗੱਡੀ ਆ ਗਈ four by two, ਇਹਦੀ ਆਪਸ਼ਨ ਚ ਸਕਾਰਪੀਓ ਵੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ,
ਤੀਜੀ ਆਪਸ਼ਨ ਆ ਗਈ ਆਪਣੇ ਛੱਤੀ ਤੀਹ ਨਿਊ ਹੋਲੈਂਡ ਸਪੈਸ਼ਲ ਐਡੀਸ਼ਨ four by four truck.
ਠੀਕ ਹੈ। ਪਹਿਲੇ ਨਾਮ 'ਚ ਮਿੱਤਰੋ ਥਾਰ ਆ four by two, ਚਾਹੇ ਲੈ ਜਾਓ ਟਰੈਕਟਰ four by four, ਚਾਹੇ ਲੈ ਜਾਓ ਸਕਾਰਪੀਓ, ਤਿੰਨ ਚੋਇਸਾਂ ਨੇ ਪਹਿਲੇ ਇਨਾਮ ਦੇ ਵਿੱਚ। ਦੂਜੇ ਇਨਾਮ ਦੇ ਵਿੱਚ ਬੁਲਟ ਆ।
ਹਾਂਜੀ, ਦੂਜੇ ਇਨਾਮ ਚ ਬੁਲਟ ਹੈ, ਇਹਦੀ ਆਪਸ਼ਨ ਚ ਆ ਗਿਆ ਆਈਫੋਨ ਪੰਦਰਾਂ ਪ੍ਰੋ ਮੈਕਸ।
ਹਾਂਜੀ,
ਤੀਜਾ ਇਨਾਮ ਆ ਗਿਆ ਆਪਣੇ ਸਪਲੈਂਡਰ ਮੋਟਰਸਾਈਕਲ, ਇਹਦੀ ਆਪਸ਼ਨ ਚ ਨਾਲ ਖੜੀ ਐਕਟਿਵਾ ਸਕੂਟਰੀ।
ਠੀਕ ਹੈ। ਤੇ ਜੇ ਆਪਾਂ ਮਿੱਤਰੋ ਟਾਈਮ ਦੀ ਗੱਲ ਕਰੀਏ, ਟਾਈਮ ਬਹੁਤ ਘੱਟ ਰਹਿ ਗਿਆ, ਐ ਮੰਨ ਕੇ ਚੱਲੋ ਘੰਟਿਆਂ ਦੀ ਗੱਲਬਾਤ ਹੀ ਰਹਿ ਗਈ।
ਹਾਂਜੀ, ਚੌਥਾ ਇਨਾਮ ਆਪਣੇ ਆ ਗਿਆ ਇਲੈਕਟ੍ਰੋਨਿਕ ਸਕੂਟਰੀ ਤੇ ਇਹਦੀ ਆਪਸ਼ਨ ਚ ਆ ਗਿਆ ਏਸੀ ਆ।
ਤੇ ਦੱਬ ਕੇ ਨਾਲ ਨਾਲ ਸ਼ੇਅਰ ਕਰੀ ਚੱਲੋ। ਹਾਂਜੀ, ਠੀਕ ਹੈ। ਚੌਥਾ ਇਨਾਮ ਇਲੈਕਟ੍ਰਿਕ ਸਕੂਟਰੀ ਆ, ਆਪਸ਼ਨ ਦੇ ਵਿੱਚ ਏਸੀ ਆ। ਤੇ ਮਿੱਤਰੋ ਜਿਹੜਾ ਆਹ ਧਮਾਕਾ ਹੈਗਾ, ਇਹ ਇੱਕ ਹੋਰ ਕਰਤਾ ਹੈ। ਤੇ ਇੱਧਰ ਮਿੱਤਰੋ ਤੁਹਾਨੂੰ ਬੁਲਟ ਆ ਜਿਹੜਾ ਜਮਾ ਫ੍ਰੀ ਦੇ ਵਿੱਚ ਹੀ ਮਿਲ ਜੂਗਾ।
ਹਾਂਜੀ ਹਾਂਜੀ ਇਹਦੇ ਵਿੱਚ ਆਪਣਾ ਮਨ ਮਿੰਨੀ ਡਰਾ ਕੱਢ ਰਹੇ ਹਾਂ ਆਪਾਂ ਦਸ ਤਰੀਕ ਨੂੰ, ਦਿਨ ਸ਼ੁੱਕਰਵਾਰ, ਬਹੁਤ ਥੋੜਾ ਸਮਾਂ ਰਹਿ ਗਿਆ।
ਹਾਂਜੀ, ਠੀਕ ਹੈ।
ਜਿਹ ਚ ਪਹਿਲਾ ਇਨਾਮ ਬੁਲਟ ਮੋਟਰਸਾਈਕਲ ਹੈ, ਇਹਦੀ ਆਪਸ਼ਨ 'ਚ ਆ ਗਿਆ ਟਰਾਲਾ ਆ ਗਿਆ ਜੀ ਜੈਕ ਵਾਲਾ ਆਪਣੇ।
ਹਾਂਜੀ ਹਾਂਜੀ,
ਤੇ ਤੀਜੀ ਆਪਸ਼ਨ ਆ ਗਈ ਆਈਫੋਨ ਪੰਦਰਾਂ ਪ੍ਰੋ ਮੈਕਸ।
ਆਈਫੋਨ ਪੰਦਰਾਂ ਪ੍ਰੋ ਮੈਕਸ ਆ ਜੀ। ਦੂਜੇ ਇਨਾਮ ਦੇ ਵਿੱਚ ਹਲ ਆ ਗਏ ਤੇ ਨਾਲ ਇਹ ਆਪਣੇ ਟੌਪਸ ਆ ਗਏ, ਤੇ ਨਾਲ ਆ ਗਿਆ ਮਿੱਤਰੋ ਇੱਕ ਟਨ ਦਾ ਏਸੀ ਸਪੈਟ।
ਭੈਣਾਂ ਵਾਸਤੇ ਟੌਪਸ ਆ ਗਏ ਜੀ। ਹਾਂਜੀ, ਉਦੋਂ ਬਾਅਦ ਤਿੰਨ ਤੋਂ ਅੱਠ ਤੱਕ ਆ ਗਏ।
ਇਹਦੇ ਵਿੱਚ ਕਿੰਨੇ ਨਾਮ ਨੇ? ਗਿਆਰਾਂ ਨਾਮ ਨੇ ਜੀ।
ਹਾਂ, ਤਿੰਨ ਤੋਂ ਗਿਆਰਾਂ ਤੱਕ ਆ ਗਏ ਪੱਖੇ।
ਜਿਵੇਂ ਕਹਦੇ ਮਿੱਤਰੋ ਬੁਲਟ ਤੋਂ ਲੈ ਕੇ ਗਿਆਰਾਂ ਇਨਾਮ ਤਾਂ ਤੁਹਾਨੂੰ ਜਮਾ ਫ੍ਰੀ ਦੇ ਵਿੱਚ ਹੀ ਮਿਲਣਗੇ। ਤੇ ਮਿਲਣਗੇ ਕਿਵੇਂ? ਜੇ ਤੁਸੀਂ ਵੱਡੇ ਡਰਾ ਦੀਆਂ ਟਿਕਟਾਂ ਪਾਓਗੇ। ਤੇ ਵੱਡੇ ਡਰਾ ਦੀ ਜੇ ਆਪਾਂ ਟਿਕਟ ਦੀ ਗੱਲ ਕਰੀਏ ਮਿੱਤਰੋ, ਤਿੰਨ ਸੌ ਰੁਪਏ ਦੀ ਇੱਕ ਟਿਕਟ ਆ, ਪੰਜ ਸੌ ਦੀਆਂ ਤਿੰਨ ਟਿਕਟਾਂ ਨੇ, ਹਜ਼ਾਰ ਦੀਆਂ ਅੱਠ ਟਿਕਟਾਂ ਨੇ, ਦੋ ਹਜ਼ਾਰ ਦੀਆਂ ਮਿੱਤਰੋ ਵੀਹ ਟਿਕਟਾਂ ਨੇ, ਚਾਰ ਹਜ਼ਾਰ ਦੀਆਂ ਚੁਤਾਲੀ ਤੇ ਪੰਜ ਹਜ਼ਾਰ ਦੀਆਂ ਸੱਠ ਟਿਕਟਾਂ ਨੇ।
ਹਾਂਜੀ,
ਤੇ ਹਜ਼ਾਰ ਦੇ ਵਿੱਚ ਮਿੱਤਰੋ ਚਾਰ ਵੱਡੇ ਡਰਾ ਦੀਆਂ ਤੇ ਚਾਰ ਮਿੱਤਰੋ ਬੁਲਟ ਵਾਲੇ ਛੋਟੇ ਡਰਾ ਦੀਆਂ ਟਿਕਟਾਂ ਤੁਹਾਨੂੰ ਮਿਲ ਜਾਣਗੀਆਂ। ਦਸ ਤਰੀਕ ਨੂੰ ਪਟਾਕਾ ਪੈਣਾ, ਕਿੰਨੇ ਵਜੇ ਡਰਾ ਨਿਕਲੂ ਜੀ?
ਦਸ ਤਰੀਕ ਨੂੰ ਪੰਜ ਵਜੇ ਸ਼ਾਮ ਨੂੰ ਡਰਾ ਨਿਕਲ ਜੂਗਾ,
ਠੀਕ ਹੈ, ਸ਼ਾਮ ਨੂੰ ਪੰਜ ਵਜੇ ਡਰਾ ਨਿਕਲੂ। ਤੇ ਮਿੱਤਰੋ ਪੂਰੀ ਪਾਰਦਰਸ਼ਤਾ ਦੇ ਨਾਲ ਡਰਾ ਕੱਢਿਆ ਜੂ। ਤੇ ਵੱਡਾ ਡਰਾ ਕਿੰਨੀ ਤਰੀਕ ਨੂੰ ਹੈ ਜੀ ਆਪਣਾ?
ਵੱਡਾ ਉੱਨੀ ਤਰੀਕ ਨੂੰ ਹੈ।
ਉੱਨੀ ਤਰੀਕ ਨੂੰ ਮਿੱਤਰੋ ਵੱਡਾ ਡਰਾ ਗਾ ਤੇ ਗਊਸ਼ਾਲਾ ਦੇ ਵਿੱਚ ਨਿਕਲੂ ਜੀ।
ਹਾਂ, ਦੋਨੇ ਡਰਾ ਇਸੇ ਸ਼ੈੱਡ ਦੇ ਥੱਲੇ ਨਿਕਲਣਗੇ, ਮਿੰਨੀ ਡਰਾ ਤੇ ਵੱਡਾ।
ਇਸੇ ਸੈੱਟ ਦੇ ਥੱਲੇ ਨਿਕਲਣਗੇ ਮਿੱਤਰੋ ਦੋਨੇ ਡਰਾ। ਦੱਬ ਕੇ ਕਿਰਾਂ ਦੱਬ ਕੇ ਸ਼ੇਅਰ ਕਰ ਦੋ, ਕੂਪਨ ਪਾ ਲਓ, ਪੁੰਨ ਤੇ ਫਲੀਆਂ ਵਾਲਾ ਕੰਮ ਹੀ ਆ ਜੀ। ਜਿੰਨੀ ਕਮਾਈ ਹੋਣੀ ਆ ਸਾਰੀ ਗਊਸ਼ਾਲਾ ਦੇ ਉੱਤੇ ਹੀ ਲੱਗਣੀ ਆ। ਜਮਾਂ ਮਿੱਤਰੋ ਸੇਵਾ ਵਾਲਾ ਕੰਮ ਆ, ਕਰ ਦੋ ਦੱਬ ਕੇ ਸ਼ੇਅਰ। ਧੰਨਵਾਦ ਜੀ।